ਐਲੀਟ ਕਲਾਸ ਦੀ ਖੇਡ ਹੈ, ਸ਼ਾਹੀ ਖੇਡ ਹੈਗੀ ਹੈ, ਮਾੜਾ ਬੰਦਾ ਖੇਡ ਨਹੀਂ ਸਕਦਾ। ਮਹਿੰਗੀਆਂ ਮਹਿੰਗੀਆਂ ਕਿਟਸ ਹੁੰਦੀਆਂ, ਗੋਲਫ ਸਟਿੱਕ ਹੋ ਗਈਆਂ, ਬਾਲਸ ਹੋ ਗਈਆਂ।
ਬੇਸਿਕਲੀ ਸਾਡੀ ਟੀਮ ਜੀਬੀ ਰਿਐਲਿਟੀ ਦੀ ਮੈਨੇਜਮੈਂਟ ਨੇ ਇਹਨਾਂ ਨੂੰ ਚੂਜ਼ ਕੀਤਾ। ਅਸੀਂ ਤਾਂ ਇਹਨਾਂ ਨੂੰ ਸਪੋਰਟ ਕਰ ਰਹੇ ਹਾਂ, ਸਾਡੇ ਨਾਲ ਇਹਨਾਂ ਨੂੰ ਇਨਗਰੋਸ ਕਰ ਰਹੇ ਹਾਂ। ਇਹਨਾਂ 'ਚ ਖਾਸੀਅਤ ਇਹ ਸੀ ਕਿ ਇਹਨਾਂ ਨੇ ਬੜੇ ਛੋਟੇ ਲੈਵਲ ਤੇ ਕੁਝ ਨਾ ਕੁਝ ਅਚੀਵ ਕੀਤਾ।
ਤੁਸੀਂ ਇਹ ਸ਼ੋਰ ਕਰਦੇ ਹੋ ਕਿ ਇਹਨਾਂ 'ਚ ਪੋਟੈਂਸ਼ੀਅਲ ਹੈ, ਕੈਲੀਬਰ ਹੈ, ਜੇ ਪੈਸੇ ਦੀ ਦਿੱਕਤ ਆ ਰਹੀ ਹੈ ਤਾਂ ਤੁਸੀਂ ਖੜੇ ਹੋ ਮਤਲਬ।
ਬਿਲਕੁਲ, ਟੀਮ ਖੜੀ ਹੈ ਸਾਡੀ, ਜੀਬੀ ਰਿਐਲਿਟੀ ਖੜੀ ਹੈ।
ਬਿਲਕੁਲ ਠੀਕ ਹੈ। ਸੋ ਗੋਲਫ ਹਮੇਸ਼ਾ ਤੋਂ ਮਹਿੰਗੀ ਖੇਡ ਮੰਨੀ ਗਈ ਹੈ, ਸ਼ਾਹੀ ਖੇਡ ਮੰਨੀ ਗਈ ਹੈ ਵੀ ਐਲੀਟ ਕਲਾਸ ਹੀ ਇਹਨੂੰ ਖੇਡ ਸਕਦੀ ਹੈ, ਐਕਸਪੈਂਸਿਵ ਖੇਡ ਹੁੰਦੀ ਹੈ, ਪਰ ਨਹੀਂ, ਚੰਡੀਗੜ੍ਹ ਦੇ ਵਿੱਚ ਕੁਝ ਅਜਿਹੇ ਵੀ ਆਪਾਂ ਕਹੀਏ ਇਸ ਖੇਡ ਦੇ ਕਦਰਦਾਨ ਹੈਗੇ ਨੇ, ਖੇਡ ਪ੍ਰੇਮੀ ਨੇ, ਜਿਹੜੇ ਉਤਸ਼ਾਹਿਤ ਕਰ ਰਹੇ ਨੇ ਔਰ ਟੈਲੈਂਟ ਜਿਹੜਾ ਕੁਝ ਬੱਚਿਆਂ 'ਚ ਹੁੰਦਾ, ਉਹਨਾਂ ਕੋਲ ਪੈਸਾ ਨਹੀਂ ਹੁੰਦਾ, ਪਰ ਜਿਹੜਾ ਹੈਗਾ ਖੇਡ ਪ੍ਰੇਮੀ ਇਸ ਚੀਜ਼ ਨੂੰ ਝੂਠਾ ਸਾਬਤ ਕਰਨ ਤੇ ਉਹਨਾਂ ਬੱਚਿਆਂ ਨੂੰ ਅੱਗੇ ਲਿਆ ਰਹੇ ਨੇ ਕਿ ਪੈਸੇ ਦੀ ਤੁਹਾਨੂੰ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਔਰ ਇਸੇ ਨੂੰ ਲੈ ਕੇ ਜਿਹੜੀ ਟੀਮ ਬਣੀ ਆ, ਉਹਦੇ ਵਾਈਸ ਕੈਪਟਨ ਡਾਕਟਰ ਰਵੀ ਸ਼ੇਰ ਤੂਰ ਸਾਡੇ ਨਾਲ ਮੌਜੂਦ ਨੇ। ਤੁਹਾਨੂੰ ਉਹਨਾਂ ਬੱਚਿਆਂ ਨਾਲ ਵੀ ਮਿਲਾਵਾਂਗੇ ਜਿਹੜੇ ਆਪਾਂ ਕਹੀਏ ਕਿ ਚੈਲੰਜਸ ਨੂੰ ਟੱਪ ਕੇ ਅੱਗੇ ਪਹੁੰਚੇ ਨੇ। ਤੂਰ ਸਾਹਿਬ ਨਾਲ ਗੱਲ ਕਰਦੇ ਹਾਂ। ਤੂਰ ਸਾਹਿਬ, ਆਮ ਤੌਰ ਤੇ ਮੰਨਿਆ ਜਾਂਦਾ ਬੜੀ ਐਲੀਟ ਕਲਾਸ ਦੀ ਖੇਡ ਹੈ, ਸ਼ਾਹੀ ਖੇਡ ਹੈਗੀ ਹੈ, ਮਾੜਾ ਬੰਦਾ ਖੇਡ ਨਹੀਂ ਸਕਦਾ, ਮਹਿੰਗੀਆਂ ਮਹਿੰਗੀਆਂ ਕਿਟਸ ਹੁੰਦੀਆਂ, ਗੋਲਫ ਸਟਿੱਕ ਹੋ ਗਈਆਂ, ਬਾਲਸ ਹੋ ਗਈਆਂ। ਅਜਿਹੇ ਵਿੱਚ ਅਜਿਹੇ ਬੱਚਿਆਂ ਨੂੰ ਚੁਣ ਕੇ ਲਿਆਣਾ ਕਿੱਦਾਂ ਸਭ ਕਰਦੇ ਹੋ ਇਹ?
ਦੇਖੋ ਜੀ, ਅਸੀਂ ਅਸੀਂ ਨਹੀਂ ਚੁਣਦੇ। ਬੇਸਿਕਲੀ ਸਾਡੀ ਟੀਮ ਜੀਬੀ ਰਿਐਲਿਟੀ ਦੀ ਮੈਨੇਜਮੈਂਟ ਨੇ ਇਹਨਾਂ ਨੂੰ ਚੂਜ਼ ਕੀਤਾ। ਅਸੀਂ ਤਾਂ ਇਹਨਾਂ ਨੂੰ ਸਪੋਰਟ ਕਰ ਰਹੇ ਹਾਂ, ਸਾਡੇ ਨਾਲ ਇਹਨਾਂ ਨੂੰ ਇਨਗਰੋਸ ਕਰ ਰਹੇ ਹਾਂ। ਬਟ ਇਹਨਾਂ 'ਚ ਖਾਸੀਅਤ ਇਹ ਸੀ ਕਿ ਇਹਨਾਂ ਨੇ ਬੜੇ ਛੋਟੇ ਲੈਵਲ ਤੇ ਕੁਝ ਨਾ ਕੁਝ ਅਚੀਵ ਕੀਤਾ। ਤੁਸੀਂ ਇੱਕ ਵਾਰੀ ਹੁਣ ਸਾਰੇ ਬੱਚਿਆਂ 'ਚੋਂ ਅਸੀਂ ਇਹ ਨਹੀਂ ਕਹਿ ਸਕਦੇ ਵੀ ਆਜੋ ਤੁਹਾਨੂੰ ਗੋਲਫ ਸਿਖਾਈਏ। ਤੁਸੀਂ ਅੱਠ ਸਾਲ, ਛੇ ਸਾਲ, ਸੱਤ ਸਾਲ, ਅੱਠ ਸਾਲ 'ਚ ਜਦੋਂ ਵੀ ਤੁਸੀਂ ਨਾਰਮਲ ਨਾਲੋਂ ਬੈਟਰ ਹੁੰਦੇ ਹੋ, ਫਿਰ ਤੁਸੀਂ ਪਿਕ ਹੁੰਦੇ ਹੋ। ਦੇਖੋ ਜੀ, ਇੱਕ ਪੁਆਇੰਟ ਚਾਰ ਬਿਲੀਅਨ ਪੋਪੂਲੇਸ਼ਨ, ਆਪਾਂ ਇਹ ਤੇ ਕਹਿ ਨਹੀਂ ਸਕਦੇ ਵੀ ਸਾਰਿਆਂ ਨੂੰ ਅਸੀਂ ਗੋਲਫ ਸਿਖਾ ਸਕਦੇ ਹਾਂ।
ਬਿਲਕੁਲ ਠੀਕ ਹੈ।
ਹੈ ਇਹ ਬੇਟੇ ਨੇ ਬੜੀ ਛੋਟੀ ਏਜ 'ਚ, ਇਹਨਾਂ ਦੇ ਫਾਦਰ ਚੰਡੀਗੜ੍ਹ ਗੋਲਫ ਕਲੱਬ 'ਚ ਸੀ, ਉੱਥੇ ਵਰਕ ਕਰ ਰਹੇ, ਪਰਮਨੈਂਟ EMPLOYE ਨੇ ਉੱਥੇ। Because ਉਹ ਅਫਿਨਿਟੀ ਸੀ, ਉੱਥੋਂ ਬੇਟੇ ਨੇ ਕਲੱਬ ਫੜ ਲਿਆ, ਉੱਥੋਂ ਸਿੱਖਣ ਲੱਗ ਪਿਆ ਐਂਡ ਐਕਸੈਲ ਕਰ ਗਿਆ। ਐਕਸੈਲ ਇਨ ਦਾ ਸੈਂਸ we at ਉਹ ਏਜ ਤੇ ਉਹਨਾਂ ਪਰਫਾਰਮੈਂਸ ਕਰਨੀ ਵੀ ਇੱਕ ਬੜੀ ਵੱਡੀ ਗੱਲ ਸੀ। ਉੱਥੋਂ ਹੀ ਜੀਬੀ ਰਿਐਲਿਟੀ ਦੀ ਟੀਮ ਨੇ ਇਹਨਾਂ ਨੂੰ ਪਿਕ ਕਰ ਲਿਆ ਵੀ ਨਹੀਂ, ਜੇ ਇਹ ਬੰਦੇ ਨੂੰ ਜਾਂ ਇਹ ਬੱਚੇ ਨੂੰ ਜੇ ਇਹ ਏਜ 'ਚ ਇੱਥੋਂ ਤੱਕ ਕਰ ਸਕਦਾ ਹੈ, ਆਪਾਂ ਇਹਨੂੰ ਹੋਰ ਬੈਸਟ ਆਫ ਫੈਸਿਲਿਟੀਜ਼ ਦਵਾਂਗੇ ਤੇ ਇਹ ਇੰਡੀਆ ਵਾਸਤੇ ਨਾਮ ਬਣਾ ਸਕਦਾ।
ਪੋਟੈਂਸ਼ੀਅਲ ਹੈ, ਉਹਨੂੰ ਅੱਗੇ ਵਧਾਉਣ ਦੀ ਲੋੜ ਹੈਗੀ ਹੈ।
ਹਾਂ, ਮਤਲਬ ਅਸੀਂ ਸਾਰਿਆਂ ਨੂੰ ਤੇ ਨਹੀਂ ਕਰ ਸਕਦੇ। ਆਪਾਂ ਨੂੰ ਆਪਣੀ ਜਿਹੜੀ ਮੈਨੇਜਮੈਂਟ ਹੈ, ਆਪਣੀ ਜੀਬੀ ਰਿਐਲਿਟੀ ਟੀਮ ਹੈ, ਉਹ ਕਿਡਸ ਪੋਟੈਂਸ਼ੀਅਲ ਨੂੰ ਦੇਖਣਾ ਚਾਹੁੰਦੀ ਹੈ ਔਰ ਜਿੱਥੇ ਉਹਨਾਂ ਨੂੰ ਲੱਗਿਆ ਵੀ ਕੋਈ ਪੋਟੈਂਸ਼ੀਅਲ ਹੈਗਾ ਕਿਸੇ ਕਿਡ 'ਚ, ਨਾ ਸਿਰਫ ਗੋਲਫ ਨਹੀਂ, ਬੇਟੀ ਸਾਡੀ ਰਨਰ ਹੈ, ਠੀਕ ਹੈ, ਉਹਨਾਂ ਉਹਨਾਂ ਦੇ ਫਾਦਰ ਸ਼ੈਫ ਨੇ, ਉਹ ਰਨਰ ਨੇ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੈ। ਉਹ ਆਪਣੇ ਵੇਲੇ ਵੀ ਰਨਰ ਸੀ। ਜੈਨੇਟਿਕਲੀ ਅਸੀਂ ਦੇਖ ਲਿਆ ਵੀ ਬੇਟੀ 'ਚ ਫਿਊਚਰ ਹੈਗਾ। ਇਸ ਵੇਲੇ ਓਵਰ ਪੈਂਤੀ ਮੈਡਲਸ ਨੇ ਉਹਦੇ ਕੋਲ at the age of eleven years.
ਹੂੰ ਉਮਰ ਨਾਲੋਂ ਦੁੱਗਣੇ।
ਦੁੱਗਣੇ, ਹੈ ਨਾ ਜੀ? ਸੋ ਸਾਨੂੰ ਉਹ ਪੋਟੈਂਸ਼ੀਅਲ ਦਿਖ ਗਿਆ।
ਹੂੰ
ਹੁਣ ਉਹ ਬੇਟੀ ਨੂੰ ਅਸੀਂ ਇਹ ਸ਼ੋਰਿਟੀ ਦੇਣੀ ਹੈ ਵੀ ਉਹਨੂੰ ਹੁਣ ਇਨ ਫਿਊਚਰ ਤੁਸੀਂ ਤੁਹਾਨੂੰ ਕੀ ਚਾਹੀਦਾ ਜੀ? ਸਪੋਰਟਸ ਸਾਈਕੋਲੋਜਿਸਟ, ਫਿਜ਼ੀਕਲ ਟ੍ਰੇਨਰ। ਉਹ ਹਰ ਇੱਕ ਜਿਹੜਾ ਹੈ, ਉਹ ਘੰਟਿਆਂ ਦੇ ਹਿਸਾਬ ਨਾਲ ਪੈਸੇ ਮੰਗਦਾ ਜੀ।
ਹੂੰ
ਸੋ ਅਸੀਂ ਇਹਨਾਂ ਨੂੰ ਵੀਕਲੀ ਐਟਲੀਸਟ ਇੱਕ ਇੱਕ ਸੈਸ਼ਨ, ਇੱਕ ਸਾਈਕੋਲੋਜਿਸਟ, ਇੱਕ ਸਪੋਰਟਸ ਸਾਈਕੈਟ੍ਰਿਸਟ, ਸਪੋਰਟਸ ਸਾਈਕੋਲੋਜਿਸਟ, ਤੁਹਾਨੂੰ ਫਿਜ਼ੀਕਲ ਟ੍ਰੇਨਰ, ਤੁਹਾਨੂੰ ਪ੍ਰੋਫੈਸ਼ਨਲ ਕੋਚ, ਜੇ ਆਪਾਂ ਉਹ ਅਸੀਂ ਦੇ ਸਕਾਂਗੇ ਤੇ ਵੀ ਵੁੱਡ ਫੀਲ ਕਿ ਵੀ ਅਸੀਂ ਸੁਸਾਇਟੀ ਲਈ ਕੁਝ ਕਰ ਰਹੇ।
ਮਤਲਬ ਤੁਸੀਂ ਇਹ ਸ਼ੋਰ ਕਰਦੇ ਹੋ ਕਿ ਇਹਨਾਂ 'ਚ ਪੋਟੈਂਸ਼ੀਅਲ ਹੈ, ਕੈਲੀਬਰ ਹੈ, ਜੇ ਪੈਸੇ ਦੀ ਦਿੱਕਤ ਆ ਰਹੀ ਹੈ ਤਾਂ ਤੁਸੀਂ ਖੜੇ ਹੋ ਮਤਲਬ।
ਬਿਲਕੁਲ ਜੀ। ਬਿਲਕੁਲ।
ਤਾਂ ਤੁਸੀਂ ਖੜੇ ਹੋਏ।
ਬਿਲਕੁਲ ਜੀ, ਟੀਮ ਖੜੀ ਹੈ ਸਾਡੀ, ਜੀਬੀ ਰਿਐਲਿਟੀ ਖੜੀ ਹੈ।
ਬਿਲਕੁਲ ਠੀਕ ਹੈ। ਸੋ ਜਿਵੇਂ ਤੂਰ ਸਾਹਿਬ ਉਹਨਾਂ ਨੇ ਦੱਸਿਆ ਕਿ ਬੱਚੇ 'ਚ ਟੈਲੈਂਟ ਹੋਵੇ ਤਾਂ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਉਹਨਾਂ ਦੀ ਇਸ ਕਲਾ ਨੂੰ ਅਸੀਂ ਮਰਨ ਨਹੀਂ ਦੇਵਾਂਗੇ। ਸੌਰਭ, ਹੱਥ 'ਚ ਸਟਿੱਕ ਹੈ ਗੋਲਫ ਦੀ, ਤੁਸੀਂ ਸਮਝ ਰਹੇ ਹੋ ਕਿ ਗੋਲਫ ਦੇ ਹੀ ਖਿਡਾਰੀ ਹੋਣਗੇ। ਬੈਕਗ੍ਰਾਉਂਡ ਕਿਵੇਂ ਦੀ ਹੈ ਫੈਮਿਲੀ ਦੇ, ਚੈਲੰਜ ਕਿਵੇਂ ਦੇ ਨੇ, ਇਹਨਾਂ ਤੋਂ ਹੀ ਜਾਣਦੇ ਆ। ਕਿਤਨੀ ਉਮਰ ਹੈ ਤੁਹਾਡੀ, ਕਿੰਨੀ ਉਮਰ ਹੈ?
मैं भी नाइनटीन का हूँ।
ਅੱਛਾ, ਉੱਨੀ ਸਾਲ ਦੇ ਹੋ ਤੁਸੀਂ। ਤੇ ਆਪਣਾ ਫਾਦਰ ਸਾਹਿਬ ਕੀ ਕੰਮ ਕਰਦੇ ਆ?
ਪਾਪਾ ਕੈਫੇਟੇਰੀਆ 'ਚ ਕੰਮ ਕਰਦੇ ਆ।
ਕੈਫੇਟੇਰੀਆ 'ਚ। ਗੋਲਫ ਖੇਡਣ ਦਾ ਸ਼ੌਂਕ ਸੀ, ਕਿੱਦਾਂ ਹੋਇਆ ਵੀ ਯਾਰ ਗੋਲਫ ਖੇਡਣੀ ਹੈ, ਕਿਉਂਕਿ ਮਹਿੰਗੀ ਖੇਡ ਆ, ਆਮ ਬੱਚਾ ਤਾਂ ਸੋਚ ਵੀ ਨਹੀਂ ਸਕਦਾ ਇਹਦੇ ਵੱਲ, ਕਿੱਦਾਂ ਫਿਰ ਲੱਗਿਆ, ਮਹਿਸੂਸ ਹੋਇਆ?
ਕਿ ਜਦੋਂ ਮੈਂ ਛੋਟਾ ਸੀਗਾ ਤੇ ਮੈਂ ਆਇਆ ਸੀ ਚੰਡੀਗੜ੍ਹ, तो पापा मम्मी किसी काम करते थे घर पे, तो उनके घर पे था, तो वो लाइक घर पे ही प्रैक्टिस करा करते थे कि कभी पटिंग कर लिया, कभी ऐसे बल्ले साफ करते थे। तो फिर मुझे वहाँ से इंटरेस्ट आया कि कर क्या रहे हैं।
ਹੂੰ
तो फिर उनको देखा, फिर उनसे पूछा कि ऐसे ऐसे खेलते हैं।
ਪਹਿਲਾਂ ਪਤਾ ਵੀ ਨਹੀਂ ਹੋਣਾ ਵੀ ਕੀ ਚੀਜ਼ ਹੈ ਇਹ।
कुछ नहीं पता था उधर क्या होता है, क्या नहीं। तो फिर ऐसे ही घर पे फिर स्टिक होती थी, घर पे कोई नहीं होता था, मैं बॉल लेके ऐसे ही खेलता रहता बाहर बरामदे में।
ਹੂੰ
तो फिर पापा ने फिर देखा, तो उन्हें एक छोटा सा क्लब बना के दिया मुझे कि तू इससे खेल तू फिर।
ਹੂੰ
तो मैंने उससे खेलना स्टार्ट किया। फिर उन्होंने देखा कि हाँ, तू इससे खेल रहा है, तो फिर उन्होंने सपोर्ट किया कि तो फिर यहाँ पे आ, सीजे में आ।
ਸੋ ਸੁਖਲੀਨ, ਕਿੰਨੇ ਸਾਲ ਹੈ ਤੁਹਾਡੀ ਉਮਰ?
ਇਲੈਵਨ।
ਗਿਆਰਾਂ। ਕਿੱਦਾਂ ਇਸ ਚੀਜ਼ ਦਾ ਸ਼ੌਂਕ ਪਿਆ ਬੇਟਾ?
पापा और बुआ भी रनर थे, तो उन्होंने स्टेप लिए।
हम्म। ਹੂੰ ਅੱਛਾ, ਇਹ ਮੈਡਲ ਕਿੰਨੇ ਸਾਲਾਂ ਜਿੱਤੇ ਨੇ ਸਾਰੇ? ਦਿਖਾਓ ਉੱਪਰ ਕਰਕੇ।
ये अंडर एट, अंडर टेन और अंडर ट्वेल्व।
ਅੱਛਾ, ਮਤਲਬ ਇਹ ਚਾਰ ਸਾਲਾਂ 'ਚ ਤੁਸੀਂ ਇੰਨੇ ਮੈਡਲ ਜਿੱਤ ਲਏ ਹੈ। ਅੱਗੇ ਹੁਣ ਕੀ ਹੈ ਮਨ ਦੇ ਵਿੱਚ?
ओलंपिक्स खेलनी है।
ਓਲੰਪਿਕ ਜਾਣਾ ਹੈ। ਕਦੀ ਕੋਈ ਫਾਈਨੈਂਸ਼ੀਅਲ ਦਿੱਕਤ ਆਂਦੀ ਸੀਗੀ?
हम्म,
ਅੱਛਾ, ਸਪੋਰਟ ਕਰ ਰਹੇ ਨੇ, ਜਿਹੜੀ ਟੀਮ ਸਪੋਰਟ ਕਰ ਰਹੀ ਹੈ, ਕੀ ਮਹਿਸੂਸ ਕਰ ਰਹੇ ਹੋ?
अच्छा।
ਅੱਛਾ, ਤੇ ਹੁਣ ਮੈਂ ਤੁਹਾਡੀ ਏਜ ਦੇ ਹਿਸਾਬ ਨਾਲ ਤੁਸੀਂ ਕਿੰਨੇ ਮੀਟਰ ਟਰੈਕ ਨੂੰ ਫੇਸ ਕੀਤਾ ਹੋਇਆ ਚੈਲੰਜ ਵੀ ਇਹ ਮੈਂ ਜਿੱਤਣਾ, ਹੁਣ ਨੈਕਸਟ ਲੈਵਲ ਕੀ ਹੈ ਤੁਹਾਡਾ?
फोर हंड्रेड और टू हंड्रेड मीटर।
ਅੱਛਾ, ਇਹ ਪਹਿਲਾਂ ਇਹ ਪਹਿਲੀ ਵਾਰ ਖੇਡੋਗੇ ਜਾਂ ਅੱਗੇ ਖੇਡੋਗੇ?
नहीं।
ਖੇਡ ਚੁੱਕੇ ਹੋ?
हाँ जी।
ਜਿੱਤਣਾ ਹੱਲੇ ਇਹ?
हाँ जी।
ਜੀ ਬਿਲਕੁਲ। ਸੋ ਵਾਕਈ ਤੂਰ ਸਾਹਿਬ, ਨਜ਼ਰ ਤਾਂ ਆ ਰਿਹਾ ਇਹਨਾਂ ਦਾ ਕੌਨਫੀਡੈਂਸ ਜਿਹੜਾ ਹੈਗਾ। ਸੋ ਟੈਲੈਂਟ ਦੀ ਕਿਹਾ ਜਾਂਦਾ ਸਾਡੇ ਮੁਲਕ 'ਚ ਘਾਟ ਨਹੀਂ ਹੈਗੀ, ਜਾਂ ਫਿਰ ਕਈ ਪਾਸੇ ਉਹ ਓਵਰ ਕੰਪੀਟੀਸ਼ਨ ਵੀ ਹੈਗਾ। ਇਹ ਇਹਨਾਂ ਚੀਜ਼ਾਂ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਇੱਕ ਪੁਆਇੰਟ ਚਾਰ ਬਿਲੀਅਨ ਪੋਪੂਲੇਸ਼ਨ ਹੈ, ਕੋਈ ਫੀਲਡ ਲੈ ਲਓ, ਕਦੀ ਜ਼ਰੂਰਤ ਨਾਲੋਂ ਜ਼ਿਆਦਾ ਐਪਲੀਕੇਸ਼ਨਸ ਆਉਣਗੀਆਂ।
ਹੂੰ। ਹੂੰ ਹੂੰ
ਸਭ ਤੋਂ ਜ਼ਿਆਦਾ ਇੰਡੀਆ 'ਚ ਕੰਪੀਟੀਸ਼ਨ ਹੈ।
ਹੂੰ।
ਤੁਸੀਂ ਕੋਈ ਵੀ ਸਾਡੀ ਡਾਕਟਰੀ ਫੀਲਡ ਲੈ ਲਓ ਜਾਂ ਇੰਜੀਨੀਅਰਿੰਗ ਫੀਲਡ ਲੈ ਲਓ, ਕੋਈ ਵੀ ਸਪੋਰਟ ਲੈ ਲਓ, ਬਟ ਸਾਨੂੰ ਇਹ ਹੈ ਵੀ ਜਿੱਥੇ ਤੱਕ ਜੀਬੀ ਰਿਐਲਿਟੀ ਕਿਸੇ ਨੂੰ ਸਪੋਰਟ ਕਰ ਸਕਦੀ ਹੈ, ਐਟਲੀਸਟ ਫਾਈਨੈਂਸ਼ੀਅਲੀ ਉਹ ਬੱਚਾ ਪਿੱਛੇ ਨਾ ਰਹੇ, ਐਟਲੀਸਟ ਫਾਈਨੈਂਸ਼ੀਅਲੀ। ਮਤਲਬ ਹਾਂ, ਮਕਸਦ ਸਾਡਾ ਇਹੋ ਹੀ ਹੈ।
ਇਹੀ ਤੁਹਾਡਾ ਮਕਸਦ ਹੈ? ਹੂੰ।
ਸਾਡੇ ਕੋਲ ਕਈ ਬੱਚੇ ਨੇ, ਹੁਣ ਇੱਕ ਆਟਿਸਟਿਕ ਬੱਚਾ ਹੈ ਆਪਣੇ, ਉਹ ਵੀ ਗੋਲਫ ਖੇਡਦਾ ਹੈ ਜੀ।
ਹੂੰ।
ਸੋ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਵੀ ਅਸੀਂ ਹੈਲਪ ਕਰੀਏ।
ਹੂੰ।
ਕੋਈ ਆਟਿਸਟਿਕ ਬੱਚਾ ਹੈ, ਕੋਈ ਮੈਂਟਲੀ ਚੈਲੰਜ ਬੱਚਾ ਹੈ, ਬਟ ਉਹ ਗੋਲਫ ਖੇਡਣਾ ਚਾਹੁੰਦਾ ਹੈ ਜਾਂ ਕੋਈ ਹੋਰ ਸਪੋਰਟ ਖੇਡਣਾ ਚਾਹੁੰਦਾ ਹੈ, ਸਾਨੂੰ ਇਹ ਵੀ ਅਸੀਂ ਉਹਨੂੰ ਸਪੋਰਟ ਕਰੀਏ ਜੀ।
ਤੁਹਾਡੀ ਆਪਾਂ ਕਹੀਏ ਵੀ ਇੱਕੋ ਮੰਗ ਹੈ ਕਿ ਕੈਲੀਬਰ ਹੋਣਾ ਚਾਹੀਦਾ ਉਹਦੇ 'ਚ, ਮੌਕਾ ਤੁਸੀਂ ਦੇ ਦੋਗੇ।
ਹਾਂਜੀ ਹਾਂਜੀ, ਕੈਲੀਬਰ ਹੋਣਾ ਚਾਹੀਦਾ। We are here to support the kids.
ਹਾਂ, ਬਿਲਕੁਲ ਠੀਕ ਹੈ। ਸੋ ਅਕਸਰ ਉਹ ਇੱਕ ਹਿੰਦੀ ਦੀ ਬੜੀ ਮਸ਼ਹੂਰ ਕਹਾਵਤ ਹੈ ਨਾ, ਹੋਨਹਾਰ ਬਿਰਵਾਨ ਕੇ ਹੋਤ ਚੀਕਨੇ ਪਾਤ। ਸੋ ਇਹ ਬੱਚੇ ਉਸੇ ਦੀ ਬੜੀ ਵੱਡੀਆਂ ਸਪਸ਼ਟ ਉਦਾਹਰਨਾਂ ਹੈਗੇ ਨੇ। ਤੇ ਟੈਲੈਂਟ ਜੇਕਰ ਹੋਏਗਾ ਜ਼ਰੂਰ, ਜੇ ਕਿਤੇ ਤੁਹਾਡੇ, ਕਿਉਂਕਿ ਕਿਹਾ ਜਾਂਦਾ ਜੋ ਅਕਸਰ ਪੇਟ ਨਾ ਪਾਈਆਂ ਰੋਟੀਆਂ ਸਭੇ ਗੱਲਾਂ ਖੋਟੀਆਂ, ਪੈਸੇ ਨਾਲ ਸਾਰਾ ਕੰਮ ਹੁੰਦਾ, ਪਰ ਜੇ ਪੈਸਿਆਂ ਦੀ ਕੋਈ ਦਿੱਕਤ ਆ ਰਹੀ ਹੈ ਤਾਂ ਅਜਿਹੇ ਟੀਮਸ ਵੀ ਹੈਗੇ ਨੇ ਜਿਹੜੀਆਂ ਤੁਹਾਨੂੰ ਸਪੋਰਟ ਕਰਦੀਆਂ ਨੇ। ਸ਼ਰਤ ਸਿਰਫ ਇੱਕ ਹੈ, ਤੁਹਾਡੇ 'ਚ ਹੁਨਰ ਹੋਵੇ, ਕਲਾ ਹੋਵੇ, ਟੈਲੈਂਟ ਹੋਵੇ, ਪੋਟੈਂਸ਼ੀਅਲ ਹੋਵੇ ਤੇ ਤੁਸੀਂ ਜ਼ਰੂਰ ਅੱਗੇ ਵਧੋਗੇ। ਸੁਭਾਵਿਕ ਹੈ, ਜੇ ਤੁਸੀਂ ਅੱਗੇ ਵਧੋਗੇ, ਚੰਗਾ ਖੇਡੋਗੇ, ਆਪਣਾ ਨਾਮ ਰੋਸ਼ਨ ਕਰੋਗੇ, ਦੇਸ਼ ਦਾ ਨਾਮ ਵੀ ਰੋਸ਼ਨ ਹੋਏਗਾ। ਨਵੀਆਂ ਤੇ ਤਾਜ਼ੀਆਂ updates ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।